ਸਾਰਿਆਂ ਨੂੰ ਜੈ ਮਸੀਹ ਦੀ, ਪ੍ਰੇਜ਼ the Lord. ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬਰਕਤ ਮਿਲੇ, ਆਸ਼ੀਸ਼ ਮਿਲੇ। ਸੋ ਦੋਸਤੋ, ਮੈਂ ਅੱਜ ਇੱਕ ਟੌਪਿਕ ਲੈ ਕੇ ਆਇਆ ਸੀ। ਵੈਸੇ ਮੈਂ ਕੱਲ੍ਹ ਇਹਦੇ ਬਾਰੇ ਇੱਕ ਲਾਈਵ ਵੀ ਕੀਤਾ ਸੀ ਪ੍ਰੋਗਰਾਮ, ਅਤੇ ਇਸ ਦੇ ਉੱਤੇ ਵੀਡੀਓ ਵੀ ਬਣਾ ਰਿਹਾ ਹਾਂ ਕਿ ਜਿਹੋ ਜਿਹਾ ਅੱਜ ਕੱਲ੍ਹ ਸਮਾਂ ਚੱਲ ਰਿਹਾ, ਤੁਸੀਂ ਸਾਰੇ ਦੇਖ ਰਹੇ ਹੋ ਕਿ ਬਹੁਤ ਸਾਰੀਆਂ ਜਗ੍ਹਾ ਉੱਤੇ ਮਸੀਹ ਲੋਕਾਂ ਦੇ ਉੱਤੇ ਬਹੁਤ ਸਾਰੇ ਅੱਤਿਆਚਾਰ, ਬਹੁਤ ਸਾਰਾ ਸਤਾਓ ਹੈ, ਸਤਾਇਆ ਜਾ ਰਿਹਾ ਹੈ ਨਾ। ਅਤੇ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿ ਹੈਗੀਆਂ ਅਲੱਗ-ਅਲੱਗ ਧਰਮਾਂ ਦੀਆਂ, ਉਹ ਤੰਗ ਪਰੇਸ਼ਾਨ ਕਰ ਰਹੇ ਆ, ਚਰਚ ਤੋੜ ਰਹੇ ਆ, ਚੱਲਦੀਆਂ ਪ੍ਰਾਰਥਨਾਵਾਂ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਸੋ ਇਹ ਜੋ ਵੀ ਹੋ ਰਿਹਾ ਆ, ਇਹਦੇ ਬਾਰੇ ਸਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹਦੇ ਬਾਰੇ ਬਾਈਬਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਗਈ ਹੈ ਕਿ ਅੰਤ ਦੇ ਸਮੇਂ ਦੇ ਵਿੱਚ ਸਾਡੇ ਨਾਲ ਕੀ ਕੀ ਹੋਵੇਗਾ। ਸੋ ਜਿਹੜੇ ਲੋਕ ਖੁਸ਼ ਹੁੰਦੇ ਹਨ ਜਾਂ ਵਿਰੋਧ ਕਰ ਰਹੇ ਹਨ, ਇਹ ਉਹਨਾਂ ਦੇ ਲਈ ਵੀ ਹੈ ਇਹ ਵੀਡੀਓ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਜੋ ਕੁਛ ਕਰ ਰਹੇ ਹੋ, ਇਹ ਸਭ ਤੁਹਾਡੀ ਮਰਜ਼ੀ ਨਾਲ ਨਹੀਂ ਹੋ ਰਿਹਾ। ਤੁਸੀਂ ਆਪਣੀ ਮਰਜ਼ੀ ਨਾਲ ਸਾਨੂੰ ਸਤਾ ਨਹੀਂ ਰਹੇ, ਜਾਂ ਤੁਸੀਂ ਆਪਣੀ ਮਰਜ਼ੀ ਨਾਲ ਸਾਡੇ ਚਰਚ ਨਹੀਂ ਤੋੜ ਰਹੇ, ਜਾਂ ਤੁਸੀਂ ਆਪਣੀ ਮਰਜ਼ੀ ਨਾਲ ਸਾਡਾ ਵਿਰੋਧ ਨਹੀਂ ਕਰ ਰਹੇ। ਇਹ ਪਰਮੇਸ਼ਵਰ ਦੇ ਵੱਲੋਂ ਪਹਿਲਾਂ ਹੀ ਸਭ ਕੁਝ ਥਾਪਿਆ ਗਿਆ ਹੈ ਕਿ ਅੰਤ ਦੇ ਟਾਈਮ ਦੇ ਵਿੱਚ ਕੀ ਕੁਝ ਹੋਵੇਗਾ। ਸੋ ਮੈਂ ਕਲੀਸਿਆ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਘਬਰਾਓ ਨਾ, ਕਿਉਂਕਿ ਪ੍ਰਭੂ ਸਾਡੇ ਨਾਲ ਹੈ। ਪ੍ਰਭੂ ਨੇ ਵਚਨ ਦੇ ਵਿੱਚ ਪਹਿਲੇ ਲਿਖਿਆ ਹੈ ਕਿ ਮੇਰੇ ਨਾਮ ਦੇ ਕਾਰਨ ਲੋਕ ਤੁਹਾਡੇ ਨਾਲ ਵੈਰ ਰੱਖਣਗੇ। ਮਰਕੁਸ 13 ਅਤੇ ਲੂਕਾ 21 ਦੇ ਵਿੱਚ ਇਹ ਸਭ ਲਿਖਿਆ ਹੋਇਆ ਹੈ ਪਹਿਲਾਂ ਹੀ, ਅੰਤ ਕਾਲ ਦੇ ਨਿਸ਼ਾਨ, ਸੰਕਟ ਅਤੇ ਕਲੇਸ਼। ਮੈਂ ਤੁਹਾਨੂੰ ਵਚਨ ਪੜ੍ਹ ਕੇ ਵੀ ਸੁਣਾ ਦਿੰਦਾ ਹਾਂ ਕਿ ਜਦੋਂ ਬਹੁਤ ਸਾਰੇ ਇੱਥੇ ਲੋਕ ਇਕੱਠੇ ਹੋਏ ਸੀਗੇ ਅਤੇ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਸੀ ਕਿ ਪ੍ਰਭੂ ਜੀ ਦੇਖੋ ਇੱਥੇ ਕਿੰਨੀਆਂ ਕਿੰਨੀਆਂ ਵੱਡੀਆਂ ਇਮਾਰਤਾਂ। ਮੱਤੀ 24, ਮਰਕੁਸ 13 ਅਤੇ ਲੂਕਾ 21 ਦੇ ਵਿੱਚ ਇਹ ਵਰਣਨ ਆਉਂਦਾ ਹੈ ਕਿ ਜਦ ਬਹੁਤ ਲੋਕ ਹੈਕਲ ਦੇ ਬਾਹਰ ਗੱਲਾਂ ਕਰਦੇ ਸੀ ਕਿ ਪ੍ਰਭੂ ਜੀ ਉਹ ਸੋਹਣੇ ਪੱਥਰਾਂ ਅਤੇ ਭੇਡਾਂ ਨਾਲ ਕਿਹੋ ਜਿਹੀ ਸਵਾਰੀ ਹੋਈ ਹੈ, ਤਾਂ ਉਸਨੇ ਆਖਿਆ, ਮਤਲਬ ਕਿ ਪ੍ਰਭੂ ਯਿਸੂ ਮਸੀਹ ਨੇ ਆਖਿਆ, ਜੋ ਇਹ ਚੀਜ਼ਾਂ ਜਿਹੜੀਆਂ ਤੁਸੀਂ ਹੁਣ ਵੇਖਦੇ ਹੋ, ਉਹ ਦਿਨ ਆਉਣਗੇ ਜਿਨ੍ਹਾਂ ਵਿੱਚ ਇੱਥੇ ਪੱਥਰ ਉੱਥੇ ਪੱਥਰ ਨਾ ਛੱਡਿਆ ਜਾਵੇਗਾ ਜਿਹੜਾ ਡਿੱਗਿਆ ਨਾ ਜਾਵੇ। ਇਹ ਸਾਰਾ ਕੁਛ ਜਿਹੜਾ ਤਹਿਸ ਨਹਿਸ ਕੀਤਾ ਜਾਵੇਗਾ। ਇਹ ਹੋ ਵੀ ਰਿਹਾ ਆ। ਹੁਣ ਤੁਸੀਂ ਦੇਖਿਆ ਕਈਆਂ ਜਗ੍ਹਾ 'ਤੇ ਭੂਚਾਲ ਆਏ ਆ, ਹੜ੍ਹ ਆਉਂਦੇ ਨੇ, ਅਤੇ ਮੁਲਕ ਜਿਹੜੇ ਇੱਕ ਦੂਸਰੇ ਤੋਂ ਚੜ੍ਹਾਈਆਂ ਕਰਦੇ, ਲੜਾਈਆਂ ਹੁੰਦੀਆਂ, ਕਦੇ ਕੋਈ ਕਿਸੇ ਮੁਲਕ ਦੀ ਲੜਾਈ ਲੱਗ ਜਾਂਦੀ, ਕਦੇ ਕਿਸੇ ਮੁਲਕ ਦੀ ਲੜਾਈ ਲੱਗ ਜਾਂਦੀ ਆ। ਇਹ ਸਭ ਵਿਨਾਸ਼ ਹੋ ਰਿਹਾ ਹੈ। ਬਾਈਬਲ ਵਿੱਚ ਜੋ ਲਿਖੀਆਂ ਹੋਈਆਂ ਪ੍ਰਭੂ ਯਿਸੂ ਮਸੀਹ ਦੁਆਰਾ ਕੀਤੀਆਂ ਹੋਈਆਂ ਭਵਿੱਖਬਾਣੀਆਂ ਨੇ, ਉਹ ਪੂਰੀਆਂ ਪੂਰੀਆਂ ਹੋ ਰਹੀਆਂ ਅਤੇ ਹੋ ਕੇ ਹੀ ਰਹਿਣਗੀਆਂ, ਇਹਨਾਂ ਨੂੰ ਕੋਈ ਟਾਲ ਨਹੀਂ ਸਕਦਾ। ਸੰਕਟ ਅਤੇ ਕਲੇਸ਼ ਦੇ ਵਿੱਚ ਪ੍ਰਭੂ ਯਿਸੂ ਮਸੀਹ ਕਹਿੰਦੇ ਨੇ ਕਿ ਅੱਗੋਂ ਉਹਨਾਂ ਨੇ ਯਿਸੂ ਨੂੰ ਪੁੱਛਿਆ, ਫਿਰ ਗੁਰੂ ਜੀ, ਇਹ ਗੱਲਾਂ ਕਦੋਂ ਹੋਣਗੀਆਂ? ਉਸ ਸਮੇਂ ਦਾ ਕੀ ਚਿੰਨ੍ਹ ਹੈ ਜਦੋਂ ਇਹ ਗੱਲਾਂ ਹੋਣ ਲੱਗਣਗੀਆਂ? ਤਾਂ ਉਸਨੇ ਆਖਿਆ, ਚੌਕਸ ਰਹੋ, ਕਿਤੇ ਭੁਲੇਖੇ ਵਿੱਚ ਨਾ ਪਾਓ, ਜੋ ਮੇਰਾ ਨਾਮ ਲੈ ਕੇ ਬਥੇਰੇ ਕਹਿੰਦੇ ਆਉਣਗੇ ਕਿ ਮੈਂ ਉਹ ਹਾਂ। ਉਹ ਸਮਾਂ ਨੇੜੇ ਹੈ ਅਤੇ ਉਹਨਾਂ ਦੇ ਮਗਰ ਨਾ ਲੱਗਣਾ। ਪਰ ਜਦ ਤੁਸੀਂ ਲੜਾਈਆਂ ਅਤੇ ਹੱਲੇ ਗੁੱਲੇ ਦੀਆਂ ਖਬਰਾਂ ਸੁਣੋ ਤਾਂ ਘਬਰਾ ਨਾ ਜਾਣਾ, ਕਿਉਂਕਿ ਇਹ ਗੱਲਾਂ ਤਾਂ ਪਹਿਲਾਂ ਹੋਣੀਆਂ ਹੀ ਨੇ, ਪਰ ਹਲੇ ਅੰਤ ਨਹੀਂ, ਅੰਤ ਹਲੇ ਨੇੜੇ ਨਹੀਂ। ਪ੍ਰਭੂ ਯਿਸੂ ਮਸੀਹ ਕਹਿੰਦੇ ਪਰ ਹਲੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹਲੇ ਦੁਨੀਆ ਦਾ ਅੰਤ ਨਹੀਂ ਹੋਵੇਗਾ ਕਿ ਪਾਤਸ਼ਾਹੀ ਪਾਤਸ਼ਾਹੀ ਉੱਤੇ ਅਤੇ ਕੌਮ ਕੌਮ ਦੇ ਉੱਤੇ ਚੜ੍ਹਾਈ ਕਰੇਗੀ। ਵਚਨ ਦੇ ਵਿੱਚ ਸਭ ਲਿਖਿਆ ਆ ਕਿ ਪਾਤਸ਼ਾਹੀ ਪਾਤਸ਼ਾਹੀਆਂ ਦੇ ਉੱਤੇ ਚੜ੍ਹਾਈ ਕਰ ਰਹੀ ਹੈ, ਕੌਮਾਂ ਕੌਮਾਂ ਦੇ ਉੱਤੇ ਚੜ੍ਹਾਈਆਂ ਕਰ ਰਹੀਆਂ ਨੇ, ਹਿੰਦੂ ਸਿੱਖਾਂ ਦੇ ਵਿਰੁੱਧ, ਸਿੱਖ ਹਿੰਦੂਆਂ ਦੇ ਵਿਰੁੱਧ, ਹਿੰਦੂ ਸਿੱਖ ਮਿਲ ਕੇ ਈਸਾਈਆਂ ਦੇ ਵਿਰੁੱਧ, ਇਹ ਸਭ ਹੋ ਰਿਹਾ ਹੈ। ਤੁਸੀਂ ਦੇਖਦੇ ਹੋ ਜਦੋਂ 25 ਦਸੰਬਰ ਆਉਂਦਾ, ਕ੍ਰਿਸਮਸ ਆਉਂਦੀ ਆ, ਤਾਂ ਕਿੰਨੇ ਲੋਕ ਸਾਡੇ ਜਿਹੜੇ ਪ੍ਰੋਗਰਾਮ ਬੰਦ ਕਰਾਉਣ ਲਈ ਡਾਂਗਾਂ ਸੋਟੇ ਲੈ ਕੇ ਚੱਲ ਪੈਂਦੇ ਨੇ। ਕਿ ਕਦੇ ਅਸੀਂ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣ ਲਈ ਡਾਂਗਾਂ ਸੋਟੇ ਲੈ ਗਏ ਹਾਂ? ਨਹੀਂ, ਕਿਉਂਕਿ ਸਾਡੇ ਅੰਦਰ ਪਰਮੇਸ਼ਵਰ ਦਾ ਪ੍ਰੇਮ ਆ। ਸਾਨੂੰ ਪਤਾ ਆ ਕਿ ਇਹ ਸਭ ਸਾਡੇ ਨਾਲ ਹੋਣਾ ਲਾਜ਼ਮੀ ਹੈ। ਸੋ ਕਿਸੇ ਗੱਲੋਂ ਘਬਰਾਉਣਾ ਨਹੀਂ ਹੈ। ਤੇ ਅੱਗੇ ਵਚਨ ਦੇ ਵਿੱਚ ਕੀ ਲਿਖਿਆ ਹੈ ਕਿ ਥਾਂ ਥਾਂ ਕਾਲ ਅਤੇ ਵੱਡੇ ਭੁਚਾਲ ਆਉਣਗੇ ਤੇ ਮਹਾਮਾਰੀਆਂ ਪੈਣਗੀਆਂ ਤੇ ਭਿਆਨਕ ਚੀਜ਼ਾਂ, ਵੱਡੀਆਂ ਨਿਸ਼ਾਨੀਆਂ ਆਕਾਸ਼ੋਂ ਪ੍ਰਗਟ ਹੋਣਗੀਆਂ। ਕਾਲ ਵੀ ਪੈ ਚੁੱਕੇ ਆ, ਕਾਲ ਪੈ ਵੀ ਰਹੇ ਆ, ਭੁਚਾਲ ਆ ਰਹੇ ਆ, ਹੜ੍ਹ ਵੀ ਆਏ ਆ, ਕਿੰਨਾ ਨੁਕਸਾਨ ਹੋਇਆ, ਤੇ ਲੜਾਈਆਂ ਵੀ ਲੱਗ ਰਹੀਆਂ ਮੁਲਕਾਂ ਦੀਆਂ ਆਪਸ ਦੇ ਵਿੱਚ ਹੀ, ਬਹੁਤ ਜਾਨਾਂ ਜਾਂਦੀਆਂ, ਬਹੁਤ ਨੁਕਸਾਨ ਹੁੰਦਾ ਆ। ਇਹ ਸਭ ਅੰਤ ਸਮੇਂ ਦੀਆਂ ਨਿਸ਼ਾਨੀਆਂ ਨੇ, ਪਰ ਪ੍ਰਭੂ ਕਹਿੰਦੇ ਕਿ ਹਾਲੇ ਵੀ ਅੰਤ ਨੇੜੇ ਨਹੀਂ। ਸੋ ਹੁਣ ਜਿਹੜੇ ਲੋਕ ਨੁਕਸਾਨ ਕਰਨ ਸਾਡਾ ਚਾਹੁੰਦੇ ਆ, ਜਾਂ ਕੋਈ ਸਾਡੇ ਮਸੀਹ ਭੈਣ ਭਰਾ ਜਾਂਦੇ ਆ ਆਪਣਾ ਪ੍ਰਚਾਰ ਕਰਦੇ ਜਾ ਕੇ ਪਿੰਡਾਂ ਦੇ ਵਿੱਚ, ਤਾਂ ਉਹਨਾਂ ਨੂੰ ਬਹੁਤ ਲੋਕ ਜਿਹੜੇ ਆ ਗਲਤ ਬੋਲਦੇ ਆ, ਮੰਦਾ ਚੰਗਾ ਬੋਲਦੇ ਆ, ਉਹਨਾਂ ਦਾ ਵਿਰੋਧ ਕਰਦੇ ਆ। ਪਰ ਇਹ ਵੀ ਉਹਨਾਂ ਦਾ ਕਸੂਰ ਨਹੀਂ ਹੈਗਾ। ਇਹਦੇ ਬਾਰੇ ਵੀ ਦੇਖੋ ਲਿਖਿਆ ਗਿਆ ਆ ਇੱਥੇ ਕਿ ਅਤੇ ਇਹਨਾਂ ਸਾਰੀਆਂ ਗੱਲਾਂ ਤੋਂ ਪਹਿਲਾਂ ਲੋਕ ਤੁਹਾਡੇ ਉੱਤੇ ਹੱਥ ਪਾਉਣਗੇ, ਤੁਹਾਨੂੰ ਸਤਾਉਣਗੇ ਅਤੇ ਪ੍ਰਾਰਥਨਾ ਘਰਾਂ ਅਤੇ ਕੈਦਖਾਨਿਆਂ ਵਿੱਚ ਫੜਵਾ ਦੇਣਗੇ। ਮਤਲਬ ਕਿ ਪ੍ਰਾਰਥਨਾ ਘਰਾਂ ਦੇ ਵਿੱਚ ਵੀ ਤੁਹਾਨੂੰ ਸਤਾਇਆ ਜਾਵੇਗਾ, ਮਾਰਿਆ ਜਾਵੇਗਾ, ਕੁੱਟਿਆ ਜਾਵੇਗਾ। ਅੱਗੇ ਕੀ ਲਿਖਿਆ ਕਿ ਮੇਰੇ ਨਾਮ ਦੇ ਕਾਰਨ ਰਾਜਿਆਂ ਅਤੇ ਹਾਕਮਾਂ ਦੇ ਸਾਹਮਣੇ ਖੜ੍ਹੇ ਕੀਤੇ ਜਾਓਗੇ। ਇਹ ਤੁਹਾਡੇ ਲਈ ਗਵਾਹੀ ਦੇਣ ਦਾ ਮੌਕਾ ਹੋਵੇਗਾ। ਇਸ ਲਈ ਆਪਣੇ ਮਨ ਵਿੱਚ ਠਾਣ ਲਵੋ ਕਿ ਅਸੀਂ ਉਸ ਟਾਈਮ ਦੇ ਲਈ ਚਿੰਤਾ ਨਹੀਂ ਕਰਾਂਗੇ। ਤੇ ਪ੍ਰਭੂ ਇਹਦੇ ਵਿੱਚ ਕਹਿੰਦੇ ਹਨ ਕਿ ਮੈਂ ਤੁਹਾਨੂੰ ਇਹੋ ਜਿਹੇ ਬੋਲ ਜਾਂ ਇਹੋ ਜਿਹੀ ਬੁੱਧ ਦੇਵਾਂਗਾ ਕਿ ਤੁਹਾਡੇ ਸਾਰੇ ਜਿਹੜੇ ਬੈਰੀ ਆ ਉਹ ਰਲ ਕੇ ਤੁਹਾਡਾ ਵਿਰੋਧ ਜਾਂ ਸਾਹਮਣਾ ਨਾ ਕਰ ਸਕਣ। ਤੁਹਾਡੇ ਮਾਂ ਪਿਓ, ਭੈਣ ਭਾਈ ਅਤੇ ਰਿਸ਼ਤੇਦਾਰ ਵੀ ਤੁਹਾਨੂੰ ਫੜਵਾਉਣਗੇ।
ਅਤੇ ਤੁਹਾਡੇ ਵਿੱਚੋਂ ਕਿੰਨਿਆਂ ਨੂੰ ਮਰਵਾ ਦੇਣਗੇ। ਦੇਖ ਲਓ, ਜਿਹੜੇ ਲੋਕ ਨੇ ਇਸ ਦੁਨੀਆ ਦੇ, ਉਹਨਾਂ ਦੀ ਤਾਂ ਗੱਲ ਹੀ ਅਲੱਗ ਹੈ। ਪ੍ਰਭੂ ਕਹਿੰਦੇ ਨੇ ਕਿ ਤੁਹਾਡੇ ਰਿਸ਼ਤੇਦਾਰ, ਮਾਂ ਪਿਓ, ਭੈਣ ਭਾਈ, ਉਹ ਵੀ ਸਾਨੂੰ ਫੜਵਾਉਣਗੇ ਮਰਵਾਉਣ ਦੇ ਲਈ ਕਿ ਸਾਡੇ ਵਿੱਚੋਂ ਕਿੰਨਿਆਂ ਨੂੰ ਮਰਵਾ ਦੇਣਗੇ। ਕਿਉਂ? ਕਿਉਂਕਿ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਹਾਂ, ਇਸ ਲਈ ਕਿ ਅਸੀਂ ਸੱਚ ਦੇ ਨਾਲ ਹਾਂ, ਇਸ ਲਈ ਉਹ ਲੋਕ ਸਾਨੂੰ ਮਰਵਾ ਦੇਣਗੇ। ਅੱਗੇ ਕੀ ਕਹਿੰਦੇ ਪ੍ਰਭੂ ਯਿਸੂ ਮਸੀਹ ਕਿ ਅਤੇ ਮੇਰੇ ਨਾਮ ਦੇ ਕਾਰਨ ਸਭ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਪਰ ਤੁਹਾਡੇ ਸਿਰ ਦਾ ਇੱਕ ਵਾਲ ਵੀ ਵਿੰਗਾ ਨਾ ਹੋਵੇਗਾ। ਆਪਣੇ ਧੀਰਜ ਨਾਲ ਤੁਸੀਂ ਆਪਣੀਆਂ ਜਾਨਾਂ ਨੂੰ ਬਚਾਓਗੇ। ਦੇਖਿਆ ਉਹ ਗੱਲ ਜਿਹੜੀ ਇਹ ਸਾਰਾ ਸੰਸਾਰ ਜਿਹੜਾ ਆ, ਇਹ ਸਾਡਾ ਮਸੀਹ ਲੋਕਾਂ ਦਾ ਵਿਰੋਧੀ ਹੋਇਆ ਪਿਆ। ਦੇਖੋ ਕਿੰਨੇ ਲੋਕ ਕਿੰਨਿਆਂ ਦੇਵੀ ਦੇਵਤਿਆਂ ਨੂੰ ਮੰਨਦੇ ਆ, ਕਿੰਨਿਆਂ ਗੁਰੂ ਪੀਰਾਂ ਦੀ ਪੂਜਾ ਕਰਦੇ ਆ ਨਾ। ਹਰ ਲੋਕਾਂ ਨੇ, ਕਿਸੇ ਨੇ ਆਪਣੇ ਖੇਤਾਂ ਦੇ ਵਿੱਚ ਕੋਈ ਚਾਰ ਇੱਟਾਂ ਰੱਖ ਕੇ ਜਗ੍ਹਾ ਬਣਾਈ ਹੋਈ ਆ, ਕਿਸੇ ਨੇ ਕੋਈ ਮੰਦਰ, ਕਿਸੇ ਦੇ ਜਠੇਰਿਆਂ ਦੇ ਮੰਦਰ, ਕਿਸੇ ਦੇ ਸਤੀਆਂ, ਜਾਂ ਕੋਈ ਕਿਸੇ ਦੇਵਤੇ ਨੂੰ ਮੰਨਦਾ, ਕੋਈ ਕਿਸੇ ਦੇਵੀ ਦੀ ਪੂਜਾ ਕਰਦਾ। ਕੋਈ ਰੋਕ ਨਹੀਂ ਉਹਨਾਂ ਦੇ ਉੱਤੇ, ਕੋਈ ਚਾਹੇ ਜਿਹਨੂੰ ਮਰਜ਼ੀ ਪੂਜਾ ਕਰੇ। ਇੱਥੋਂ ਤੱਕ ਕਿ ਜਾਨਵਰਾਂ ਦੀ ਵੀ ਪੂਜਾ ਕੀਤੀ ਜਾਂਦੀ ਆ, ਉਹਨਾਂ ਉੱਤੇ ਕੋਈ ਰੋਕ ਨਹੀਂ, ਉਹਨਾਂ ਨੂੰ ਕੋਈ ਸਤਾਉਣ ਵਾਲਾ ਨਹੀਂ ਹੈਗਾ। ਜੇ ਕੋਈ ਚਾਰ ਇੱਟਾਂ ਨੂੰ ਵੀ ਬੰਦਾ ਹੱਥ ਜੋੜ ਕੇ ਨਮਸਕਾਰ ਕਰਦਾ ਹੈ ਤੇ ਦੂਸਰਾ ਬੰਦਾ ਉਹਨੂੰ ਇਹ ਸਮਝਦਾ ਕਿ ਯਾਰ ਇਹ ਬੰਦਾ ਬਹੁਤ ਧਰਮੀ ਆ, ਇਹ ਬੰਦਾ ਰੱਬ ਨੂੰ ਮੰਨਣੇ ਵਾਲਾ। ਪਰ ਜੇਕਰ ਕੋਈ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਚੱਲਦਾ ਤਾਂ ਲੋਕ ਸਾਡੇ ਵੈਰੀ ਬਣ ਜਾਂਦੇ ਆ, ਕਹਿੰਦੇ ਜੀ ਇਹ ਤਾਂ ਈਸਾਈ ਆ। ਜਦੋਂ ਕਿ ਈਸਾਈ ਸ਼ਬਦ ਬਾਈਬਲ ਦੇ ਵਿੱਚ ਹੈ ਹੀ ਨਹੀਂ ਤੇ ਨਾ ਹੀ ਕੋਈ ਈਸਾਈ ਧਰਮ ਦਾ ਜ਼ਿਕਰ ਬਾਈਬਲ ਦੇ ਵਿੱਚ ਆਉਂਦਾ ਹੈ। ਬਾਈਬਲ ਦੇ ਵਿੱਚ ਤਾਂ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕਹੀ ਕਿ ਜਗਤ ਦਾ ਚਾਨਣ ਮੈਂ ਆ, ਜਿਹੜਾ ਮੇਰੇ ਪਿੱਛੇ ਚੱਲੇਗਾ ਉਹ ਹਨੇਰੇ ਵਿੱਚ ਕਦੇ ਨਾ ਚੱਲੇਗਾ। ਇਹ ਹਨੇਰਾ ਜਿਹੜਾ ਇਹ ਸੂਰਜ ਛਿਪਣ ਤੋਂ ਬਾਅਦ ਵਾਲਾ ਹਨੇਰਾ ਨਹੀਂ ਕਿਹਾ ਗਿਆ, ਮਤਲਬ ਜਿਹੜਾ ਸਾਡੇ ਮਨਾਂ ਦੇ ਅੰਦਰ ਹਨੇਰਾ ਆ। ਚਾਨਣ ਕਿਹੜਾ ਕਿਹਾ ਗਿਆ ਹੈ ਕਿ ਜਿਹੜੀ ਲਾਈਟ, ਜਿਹੜਾ ਪਰਮਾਤਮਾ ਦੀ, ਅਕਾਲ ਪੁਰਖ ਦੀ, ਪਰਮੇਸ਼ਵਰ ਦੀ ਜੋਤ ਆ, ਉਹ ਸਾਡੇ ਅੰਦਰ ਜਿਹੜੀ ਉਹ ਪੈਦਾ ਕਰਦੇ, ਜਗਾਉਂਦੇ ਆ ਕਿ ਸਾਡੀਆਂ ਆਤਮਿਕ ਅੱਖਾਂ ਤੇ ਸਾਡੇ ਆਤਮਿਕ ਕੰਨਾਂ ਨੂੰ ਖੋਲ੍ਹਿਆ ਜਾਂਦਾ ਆ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਉਹ ਜਗਤ ਦਾ ਚਾਨਣ ਮੈਂ ਆ। ਅਸੀਂ ਹੁਣ ਉਸ ਚਾਨਣ ਦੇ ਪਿੱਛੇ ਚੱਲੇ ਹਾਂ, ਇਸ ਕਰਕੇ ਜਿਹੜਾ ਇਹ ਹਨੇਰਾ ਆ ਇਹ ਸਾਡਾ ਵੈਰੀ ਬਣਿਆ। ਦੇਖੋ, ਇੱਟਾਂ ਪੱਥਰਾਂ ਦੀ ਪੂਜਾ ਕੀਤੀ ਜਾਂਦੀ ਆ, ਜੀਵ ਜੰਤੂਆਂ ਦੀ, ਜਾਨਵਰਾਂ ਦੀ ਪੂਜਾ ਵੀ ਕੀਤੀ ਜਾਂਦੀ ਆ ਕਿਸੇ ਨਾ ਕਿਸੇ ਬਹਾਨੇ ਦੇ ਨਾਲ। ਦੇਵੀ ਦੇਵਤਿਆਂ ਦੇ, ਇੱਥੋਂ ਤੱਕ ਕਿ ਦੇਵੀ ਦੇਵਤਿਆਂ ਦੇ ਪ੍ਰਾਈਵੇਟ ਪਾਰਟਸ ਦੀ ਵੀ ਪੂਜਾ ਕੀਤੀ ਜਾਂਦੀ ਆ। ਉਹਨਾਂ ਦਾ ਕੋਈ ਵਿਰੋਧ ਨਹੀਂ, ਉਹਨਾਂ ਉੱਤੇ ਕੋਈ ਓਬਜੈਕਸ਼ਨ ਨਹੀਂ। ਓਬਜੈਕਸ਼ਨ ਪ੍ਰਭੂ ਯੀਸ਼ੂ ਮਸੀਹ ਦੀ ਪ੍ਰਾਰਥਨਾ। ਹੁਣ ਇਹ ਵੀ ਕਾਨੂੰਨ ਪਾਸ ਕਰਨ ਲੱਗ ਗਏ ਸੀ ਕਿ ਘਰਾਂ ਦੇ ਵਿੱਚ ਪ੍ਰਾਰਥਨਾ ਨਹੀਂ ਕਰ ਸਕਦੇ, ਘਰਾਂ ਦੇ ਵਿੱਚ ਚਰਚ ਨਹੀਂ ਬਣਾ ਸਕਦੇ। ਅਸੀਂ ਘਰਾਂ ਦੇ ਵਿੱਚ ਹੋਰ ਸਭ ਕੁਝ ਕਰ ਸਕਦੇ ਹਾਂ, ਘਰਾਂ ਦੇ ਵਿੱਚ ਅਸੀਂ ਜਗ੍ਹਾ ਬਣਾ ਸਕਦੇ ਹਾਂ, ਘਰਾਂ ਦੇ ਵਿੱਚ ਫੋਟੋਆਂ ਰੱਖ ਕੇ ਉਹਨਾਂ ਮੂਹਰੇ ਧੂਫ ਦਿਖਾ ਸਕਦੇ ਹਾਂ, ਅਸੀਂ ਘਰਾਂ ਦੇ ਵਿੱਚ ਦੀਵੇ ਜਲਾ ਸਕਦੇ ਹਾਂ, ਹੈ ਨਾ ਜੀ, ਘਰਾਂ ਦੇ ਵਿੱਚ ਪੂਜਾ ਕਰ ਸਕਦੇ ਹਾਂ, ਪਾਠ ਕਰ ਸਕਦੇ, ਜਗਰਾਤੇ ਕਰਾ ਸਕਦੇ ਹਾਂ, ਅਖਾੜੇ ਕਰਾ ਸਕਦੇ ਹਾਂ, ਹੋਰ ਬਥੇਰੇ ਕੰਮ ਅਸੀਂ ਘਰਾਂ 'ਚ ਕਰਾ ਸਕਦੇ ਹਾਂ। ਪ੍ਰਭੂ ਯਿਸੂ ਮਸੀਹ ਦੀ ਪ੍ਰਾਰਥਨਾ ਤੋਂ ਡਰ ਲੱਗਦਾ ਸਰਕਾਰਾਂ ਨੂੰ ਵੀ, ਇਸ ਦੁਨੀਆ ਨੂੰ, ਕਿਉਂਕਿ ਉਹ ਸੱਚਾ ਹੈ, ਉਹ ਸੱਚਾ ਪਰਮੇਸ਼ਵਰ ਹੈ ਔਰ ਉਹ ਜਿਉਂਦਾ ਪਰਮੇਸ਼ਵਰ ਹੈ।
ਉਹ ਵਾਪਸ ਆਵੇਗਾ, ਹਰੇਕ ਦਾ ਨਿਆਂ ਹੋਵੇਗਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਕਿ ਹਰੇਕ ਜ਼ੁਬਾਨ ਇਕਰਾਰ ਕਰੇਗੀ, ਕਿ ਹਰੇਕ ਗੋਡਾ ਝੁਕੇਗਾ ਪਰਮੇਸ਼ਵਰ ਦੇ ਅੱਗੇ, ਔਰ ਉਹ ਦਿਨ ਜਲਦੀ ਆਉਣਗੇ। ਸੋ ਇਹ ਅੰਤ ਕਾਲ ਦੇ ਨਿਸ਼ਾਨ ਆ। ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਹ ਵਿਰੋਧ ਹੋ ਰਿਹਾ ਆ, ਚਰਚ ਤੋੜੇ ਜਾ ਰਹੇ ਆ, ਮਸੀਹ ਲੋਕਾਂ ਉੱਤੇ ਅੱਤਿਆਚਾਰ ਕੀਤੇ ਜਾ ਰਹੇ ਆ। ਹੁਣ ਲੋਕ ਘਰਾਂ ਦੇ ਵਿੱਚ ਦੇਖੋ ਪ੍ਰਭੂ ਦਾ ਵਚਨ ਲੈ ਕੇ ਜਾਂਦੇ ਆ ਲੋਕਾਂ ਨੂੰ, ਹੈ ਨਾ, ਸ਼ੁਭ ਸਮਾਚਾਰ ਦਾ ਪ੍ਰਚਾਰ ਕਰਨ ਜਾਂਦੇ ਆ, ਉਹਨਾਂ ਧੀਆਂ ਭੈਣਾਂ ਨੂੰ ਜਾਂ ਉਹਨਾਂ ਭਰਾਵਾਂ ਨੂੰ ਜਿਹੜੇ ਜਾਂਦੇ, ਉਹਨਾਂ ਉੱਤੇ ਵੀ ਕਿੰਨੇ ਅੱਤਿਆਚਾਰ, ਉਹਨਾਂ ਨੂੰ ਕਿੰਨੇ ਗਲਤ ਸ਼ਬਦ ਬੋਲੇ ਜਾਂਦੇ, ਲੋਕੀ ਕਿੰਨਾ ਵਿਰੋਧ ਕਰਦੇ ਆ, ਡਰਦੇ ਆ ਲੋਕੀ, ਕਹਿੰਦੇ ਜੀ ਇਹ ਤਾਂ ਅੰਗਰੇਜ਼ਾਂ ਦਾ ਗੁਰੂ ਆ। ਉਹ ਭਲਿਓ ਲੋਕੋ, ਇਸਰਾਇਲ ਅੰਗਰੇਜ਼ਾਂ ਦਾ ਮੁਲਕ ਨਹੀਂ ਹੈਗਾ, ਇਸਰਾਇਲ ਦੇ ਵਿੱਚ ਯਹੂਦੀ ਰਹਿੰਦੇ ਆ, ਠੀਕ ਆ। ਸੋ ਲੋਕਾਂ ਨੂੰ ਸੱਚ ਤੋਂ ਡਰ ਲੱਗਦਾ, ਠੀਕ ਹੈ। ਵਚਨ ਦੇ ਵਿੱਚ ਲਿਖਿਆ ਕਿ ਮੇਰੇ ਨਾਮ ਦੇ ਕਾਰਨ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਤਾਂ ਉਹ ਸਭ ਹੋ ਰਿਹਾ ਹੈ। ਤੇ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਇਹਨਾਂ ਲੋਕਾਂ ਨੂੰ ਪਰਮੇਸ਼ਵਰ ਬੁੱਧ ਦੇਵੇ, ਇਹ ਸੱਚਾਈ ਨੂੰ ਜਾਣ ਸਕਣ। ਜਦੋਂ ਸੱਚਾਈ ਨੂੰ ਜਾਣਨਗੇ ਤਾਂ ਹੀ ਹਨੇਰੇ ਵਿੱਚੋਂ ਬਾਹਰ ਨਿਕਲਣਗੇ, ਤਾਂ ਹੀ ਇਹਨਾਂ ਨੂੰ ਪਤਾ ਲੱਗੂਗਾ ਕਿ ਅਸੀਂ ਜਿਹੜੇ ਲੋਕ ਸਾਨੂੰ ਪ੍ਰਾਰਥਨਾ ਕਰਨ ਦੇ ਲਈ ਸਿਰਫ ਇੱਕ ਇਮਾਰਤਾਂ ਦੀ ਜ਼ਰੂਰਤ ਨਹੀਂ ਆ। ਦੇਖੋ, ਚਰਚ ਤੋੜ ਦਿੱਤੇ ਗਏ ਤੇ ਲੋਕ ਸੜਕਾਂ ਤੇ ਉੱਤੇ ਆ ਕੇ ਵੀ ਪ੍ਰਾਰਥਨਾ ਕਰਦੇ ਆ। ਚਰਚ ਜਿਹੜੀ ਆ ਉਹ ਕਲੀਸਿਆ ਆ, ਇੱਕ ਜਿਹੜੀ ਸੰਗਤ ਆ, ਜਿਹੜੀ ਸੰਗਤ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਨਾਲ ਜੁੜੀ ਹੋਈ ਆ, ਉਸ ਕਲੀਸਿਆ ਦਾ ਨਾਮ ਹੀ ਚਰਚ ਹੈ, ਉਹੀ ਚਰਚ ਹੈ। ਕਿੰਨੇ ਕੁ ਤੋੜੋਗੇ, ਕਿੰਨੇ ਕੁ ਇਮਾਰਤਾਂ ਨੂੰ ਢਾਓਗੇ? ਉਹ ਤਾਂ ਪ੍ਰਭੂ ਯਿਸੂ ਮਸੀਹ ਨੇ ਆਪੇ ਕਹਿ ਦਿੱਤਾ ਕਿ ਇੱਥੇ ਤੁਸੀਂ ਵੱਡੀਆਂ ਵੱਡੀਆਂ ਇਮਾਰਤਾਂ ਨੂੰ ਦੇਖਦੇ, ਇੱਥੇ ਪੱਥਰ ਉੱਤੇ ਪੱਥਰ ਨਾ ਛੱਡਿਆ ਜਾਵੇਗਾ ਜਿਹੜਾ ਡੇਗਿਆ ਨਾ ਜਾਵੇ, ਔਰ ਡੇਗੇ ਜਾ ਵੀ ਰਹੇ ਆ। ਸੋ ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਜ਼ਰੂਰ ਸਮਝ ਗਏ ਹੋਵੋਗੇ। ਤੇ ਤੁਹਾਨੂੰ ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਅੱਗੇ ਆਪਣੇ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਸਪੋਰਟ ਜ਼ਰੂਰ ਕਰਨਾ। ਸਾਰਿਆਂ ਨੂੰ ਜੈ ਮਸੀਹ ਦੀ।